ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਦੀ ਗੱਲ ਕਰੀਏ ਤੇ Punjab ਦੀ ਗੱਲ ਜਦੋਂ ਵੀ ਸ਼ੁਰੂ ਹੁੰਦੀ ਹੈ, ਨੌਜਵਾਨਾਂ ਤੇ ਹੁੰਦੀ ਹੈ, ਗੱਭਰੂਆਂ ਤੇ ਹੁੰਦੀ ਹੈ। ਪਰ ਅੱਜ ਦਾ ਜਿਹੜਾ ਗੱਭਰੂ ਹੈ, ਉਹ ਨਸ਼ੇ 'ਚ ਪੈ ਗਿਆ ਹੈ। ਅੱਜ ਤੁਹਾਨੂੰ ਉਹ ਕੱਦ ਕਾਠ ਵਾਲੇ ਨੌਜਵਾਨ ਨਹੀਂ ਮਿਲਦੇ, ਗੱਭਰੂ ਨਹੀਂ ਮਿਲਦੇ, ਜਿਨ੍ਹਾਂ ਲਈ Punjab ਜਾਣਿਆ ਜਾਂਦਾ ਸੀ। ਪਰ ਅੱਜ ਮੈਂ ਤੁਹਾਨੂੰ ਇੱਕ ਅਜਿਹੇ ਨੌਜਵਾਨ ਗੱਭਰੂ ਨਾਲ ਮਿਲਾਵਾਂਗਾ ਜਿਸ ਦੀ ਹਾਈਟ 7 ਫੁੱਟ ਹੈ ਜੀ। ਤੁਸੀਂ ਸਭ ਤੋਂ ਪਹਿਲਾਂ ਦੇਖੋ, ਇਹ ਨੌਜਵਾਨ ਗੱਭਰੂ 7 ਫੁੱਟ ਦਾ ਹੈ। ਇਹ ਕੀ ਉਮਰ ਕਿੰਨੀ ਹੈ ਤੇਰੀ ਵੀ?
ਉਮਰ ਮੇਰੀ 14 ਸਾਲ ਹੈ।
ਨਾਮ ਕੀ ਹੈ?
ਰਾਘਵ।
ਰਾਘਵ ਇਹਦਾ ਨਾਮ ਹੈ ਜੀ। ਇਹਦੇ ਪਿਤਾ ਜੀ ਵੀ ਮੇਰੇ ਨਾਲ ਹੀ ਹੈ। ਇਹ ਬੇਸਿਕਲੀ, ਆਜੋ ਜੀ, ਬੇਸਿਕਲੀ ਬਿਹਾਰ ਦੇ ਰਹਿਣ ਵਾਲੇ ਹੈ ਤੇ ਇਹ ਇੱਥੋਂ ਦਾ ਜੰਮਪਲ ਹੈ। ਇਹਦੇ ਪਿਤਾ ਜੀ ਨੂੰ 30 ਸਾਲ ਇੱਥੇ ਹੋ ਗਏ ਰਹਿੰਦਿਆਂ ਨੂੰ। ਤੇ ਇਸ ਨੌਜਵਾਨ ਨੂੰ ਆਪਾਂ ਸਾਰੀ ਗੱਲਬਾਤ ਪੁੱਛਦੇ ਹਾਂ। ਉਮਰ ਕਿੰਨੀ ਬੇਟੇ ਤੇਰੀ?
ਮੇਰੀ ਉਮਰ 14 ਸਾਲ ਆ।
14 ਸਾਲ ਉਮਰ ਹੈ।
ਹਾਂਜੀ।
ਦੇਖੋ ਜੀ, 14 ਸਾਲ ਉਮਰ, ਕੱਦ ਪੂਰਾ 7 ਫੁੱਟ ਹੈ।
ਹਾਂਜੀ।
7 ਫੁੱਟ। ਤੇ ਪੜ੍ਹਦਾ ਕਿਹੜੀ ਕਲਾਸ 'ਚ ਹੈ?
ਮੈਂ ਪੜ੍ਹਦਾ ਨੌਵੀਂ ਕਲਾਸ 'ਚ ਆ।
ਨੌਵੀਂ ਕਲਾਸ 'ਚ ਪੜ੍ਹਦਾ ਹੈ।
ਹਾਂਜੀ।
ਕਿੱਥੇ ਪੜ੍ਹਦਾ, ਆਪਣੇ ਬਾਰੇ ਸਾਰਾ ਦੱਸ ਦੇ।
ਮੈਂ ਫਗਵਾੜੇ ਵਿੱਚ ਰਹਿੰਦਾ ਅਤੇ ਪਲਾਈ ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਨੌਵੀਂ।
ਅੱਛਾ, ਪਲਾਹੀ ਪਿੰਡ ਜਿਹੜਾ, ਉਹਦੇ ਸਕੂਲ ਦੇ ਵਿੱਚ ਪੜ੍ਹਦਾ ਮੈਂ।
ਹਾਂਜੀ।
ਅੱਛਾ, ਪਹਿਲਾਂ ਆਪਾਂ ਤੇਰੇ ਪਿਤਾ ਜੀ ਨਾਲ ਗੱਲ ਕਰਦੇ ਨਾ। ਤੁਸੀਂ ਕਿੰਨੇ ਸਾਲ ਹੋ ਗਏ ਇੱਥੇ ਆਏ ਨੂੰ ਤੁਹਾਨੂੰ ਇੱਥੇ?
ਸਾਨੂੰ 30 ਸਾਲ ਹੋ ਗਏ ਸਰ ਇੱਥੇ ਆਏ ਹੋਏ।
ਅੱਛਾ ਜੀ, ਤੇ ਇਹ ਹੁਣ ਕੀ ਕਰ ਰਿਹਾ, ਕਿਸ ਤਰ੍ਹਾਂ ਇਹਨੂੰ ਕੀ ਸੋਚਦੇ ਪਏ ਹੋ?
ਸਰ, ਹਾਲੇ ਪੜ੍ਹਾਈ ਕਰਦਾ, ਸਾਥ ਸਾਥ में ਫੁੱਟਬਾਲ ਸਪੋਰਟ ਸਰ ਖੇਲਦਾ ਪਿਆ ਖੇਲ।
ਫੁੱਟਬਾਲ ਖੇਲ ਰਿਹਾ ਵੈ?
ਹਾਂਜੀ।
ਵਾਲੀਬਾਲ ਵੀ ਖੇਲ ਰਿਹਾ? ਫੁੱਟਬਾਲ?
ਵਾਲੀਬਾਲ भी खेलता साथ साथ बीच में, फुटबॉल में ज़्यादा है अभी।
ਅੱਛਾ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
30 ਸਾਲ ਹੋ ਗਿਆ ਸਰ ਇੱਥੇ ਸਾਨੂੰ।
ਤੇ ਇਹਦਾ ਬਰਥ?
ਇੱਥੇ ਦਾ ਹੈਗਾ ਸਰ।
ਕਿਹੜੀ ਜਗ੍ਹਾ ਦਾ?
ਫਗਵਾੜੇ ਦਾ।
ਫਗਵਾੜੇ ਪਲਾਹੀ ਪਿੰਡ ਦਾ?
ਮੇਟਾ ਪਿੰਡ ਦਾ।
ਮੇਟਾ ਹੈਗਾ, ਹਾਂ।
ਹਾਂਜੀ, ਮੇਟਾ ਪਿੰਡ ਦਾ।
ਉਹ ਜਿੱਥੇ ਉਹ ਕਲੱਬ ਵੀ ਹੈਗਾ ਨਾ?
ਹਾਂ, ਹਾਂਜੀ।
ਅੱਛਾ, ਉੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ ਸਰ।
ਤੇ ਕੀ ਕੰਮ ਕੀ ਕਰਦੇ ਹੋ?
ਮੈਂ ਜਮਾਟੋ ਦਾ ਕੰਮ ਕਰਦਾ ਸਰ, ਡਿਲੀਵਰੀ ਦਾ।
ਆ ਕੀ ਮਨ ਦੇ ਵਿੱਚ ਇੱਛਾ, ਬੱਚੇ ਨੂੰ ਕੀ ਕਰਵਾਉਣਾ ਚਾਹੁੰਦੇ ਹੋ?
ਇੱਛਾ, अच्छा पढ़ ले, अच्छा स्पोर्ट्समैन बन जाए, अच्छा पैसे कमाए, Punjab का नाम रोशन करे, पूरा INDIA का नाम रोशन करे। मैं तो यही चाहता कि अच्छे सपोर्ट किया जाए ਸਾਨੂੰ, ताकि इसको भविष्य बन जाए।
ਆਮ ਤੌਰ ਤੇ ਗੱਲ ਪਤਾ ਕੀ ਚੱਲਦੀ, ਜਦੋਂ ਸਾਡੇ ਬੱਚੇ ਜਾਂਦੇ ਵਿਦੇਸ਼, ਉਦੋਂ ਤਾਂ ਕਹਿੰਦੇ ਜੀ Punjabi ਬਹੁਤ ਵਧੀਆ ਕੰਮ ਕਰਦੇ, ਪਰ ਜਦੋਂ ਤੁਸੀਂ ਯੂਪੀ ਬਿਹਾਰ ਤੋਂ ਆਉਂਦੇ ਹੋ, ਲੋਕ ਕਹਿੰਦੇ ਜੀ Punjabi ਨਹੀਂ। ਤੁਸੀਂ ਇਹ ਤਾਂ ਇੱਥੋਂ ਦਾ ਜੰਮਿਆ ਪਲਿਆ ਨਾ ਜੀ?
हाँ जी, ਇੱਥੇ ਦੇ ਜੰਮਿਆ ਜੀ।
ਹਾਂ, ਤੇ ਤੁਸੀਂ ਪੂਰੀ ਤਰ੍ਹਾਂ Punjab ਨਾਲ ਜੁੜੇ ਹੋ?
हाँ जी, पूरे।
ਬੱਚੇ ਕਿੰਨੇ ਆ ਤੁਹਾਡੇ?
मेरे दो बच्चे हैं जी।
ਦੋਨੇ ਇੱਥੋਂ ਜੰਮੇ ਨੇ?
हाँ जी।
ਹਾਂ, ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ, ਤੁਹਾਡਾ ਬੱਚਾ ਹੈ। ਹੁਣ ਆਪਾਂ ਬੱਚੇ ਨਾਲ ਵੀ ਗੱਲ ਕਰ। ਬੇਟੇ, ਕਿਸ ਤਰ੍ਹਾਂ ਤੇਰਾ ਮਨ, ਕਦੋਂ ਤੋਂ ਹਾਈਟ ਕਦੋਂ ਵਧਣੀ ਸ਼ੁਰੂ ਹੋਈ ਤੇਰੀ?
ਮੇਰੀ ਆ 2-3 ਸਾਲਾਂ ਵਿੱਚ ਹਾਈਟ ਵਧਣੀ ਸ਼ੁਰੂ ਹੋ ਗਈ ਸੀ।
ਪਹਿਲਾਂ ਕਿੰਨੀ ਕੁ ਸੀਗੀ?
ਪਹਿਲਾਂ ਮੇਰੀ ਆਹੀ 4.5 ਕੁ ਫੁੱਟ ਸੀਗੀ।
4.5 ਫੁੱਟ ਸੀਗੀ।
ਹਾਂਜੀ।
ਤੇ ਇੱਕਦਮ ਵਧਣ ਦਾ ਕਾਰਨ ਕੀ? ਖੇਲਣਾ ਸ਼ੁਰੂ ਕੀਤਾ ਸੀ ਤਾਂ ਵਧਿਆ?
ਜੀ ਹਾਂਜੀ।
ਕੀ ਖੇਲਦਾ ਹੈ?
ਫੁੱਟਬਾਲ।
ਫੁੱਟਬਾਲ ਖੇਲਦਾ ਹੈ? ਵਾਲੀਬਾਲ ਵੀ ਖੇਲਦਾ ਹੈ?
ਹਾਂਜੀ।
ਵਾਲੀਬਾਲ ਕਦੋਂ ਸ਼ੁਰੂ ਕੀਤੀ ਸੀ?
ਵਾਲੀਬਾਲ ਆਹੀ 3-4 ਮਹੀਨੇ ਹੋਏ ਹਾਲੇ, ਪਹਿਲਾਂ ਫੁੱਟਬਾਲ ਹੀ ਖੇਡਦਾ ਸੀ।
ਅੱਛਾ, ਤੇਰੇ ਸਕੂਲ ਜਿਹੜੇ ਬੱਚੇ ਹੈ ਤੇਰੀ ਉਮਰ ਦੇ, ਕਿੰਨੀ ਕਿੰਨੀ ਉਹਨਾਂ ਦੀ ਹਾਈਟ ਹੈ?
ਉਹਨਾਂ ਦੀ ਹਾਈਟ ਹਾਲੇ 5-5 ਫੁੱਟ ਦੇ ਆ ਸਾਰੇ।
5-5 ਫੁੱਟ ਦੇ ਨੇ। ਤੇ ਫਿਰ ਕਿੱਦਾਂ ਮਹਿਸੂਸ ਨਹੀਂ ਉਹ ਕੀ ਕਰਦੇ ਨਹੀਂ ਕਿ ਯਾਰ ਤੇਰੀ ਇੰਨੀ ਜ਼ਿਆਦਾ ਕਿਵੇਂ ਹੈ?
ਹਾਂਜੀ, ਤੇ ਉਹ ਤੋਂ ਥੱਲੇ।
ਉਹ ਕਰਦੇ ਤਾਂ ਹੈਗੇ, ਪਰ ਰਹਿਣਾ ਪੈਂਦਾ ਨਾਲ ਮਿਲ ਕੇ ਦੋਸਤੀ ਕਰਨੀ ਪੈਂਦੀ।
ਅੱਛਾ, ਕੋਈ ਮਜ਼ਾਕ ਤਾਂ ਨਹੀਂ ਕਰਦਾ?
ਨਹੀਂ।
ਅੱਛਾ, ਮੈਨੂੰ ਇਹ ਦੱਸ, ਜਿਹੜੇ ਤੇਰੇ ਦੋਸਤ ਹੈ, ਤੇਰੇ ਕਿੰਨੇ ਕੁ ਦੋਸਤ ਹੈਗੇ ਨੇ?
ਮੇਰੇ 20-30 ਦੋਸਤ ਹੈਗੇ ਆ।
ਜਿਹੜੇ ਸਾਰੇ ਛੋਟੀ ਛੋਟੀ ਹਾਈਟ ਦੇ ਨੇ?
ਹਾਂਜੀ।
ਅੱਛਾ, ਹੁਣ ਤੂੰ ਜਿਹੜੀ ਫੁੱਟਬਾਲ ਜੁਆਇਨ ਕੀਤੀ ਹੈ, ਤੇਰੇ ਮਨ ਦੀ ਇੱਛਾ ਸੀ ਜਾਂ ਕਿੱਦਾਂ ਆਇਆ ਤੇਰੇ ਦਿਮਾਗ 'ਚ?
ਮੇਰੀ ਮਨ ਦੀ ਇੱਛਾ ਸੀ ਤਾਂ ਮੈਂ ਫੁੱਟਬਾਲ ਜੁਆਇਨ ਕੀਤੀ ਸੀ।
ਤੇ ਕਿੰਨੀ ਦੇਰ ਹੋ ਗਈ ਖੇਡਦੇ ਨੂੰ?
ਫੁੱਟਬਾਲ ਖੇਡ 6 ਸਾਲ ਹੋ ਗਏ।
6 ਸਾਲ ਹੋ ਗਏ ਤੈਨੂੰ ਖੇਡਦੇ ਨੂੰ, ਤੇ ਹਾਈਟ ਵੱਧੀ ਲਗਭਗ 3 3.5 ਸਾਲ ਬਾਅਦ।
ਹਾਂਜੀ। ਹਾਂਜੀ।
ਅੱਛਾ, ਕੀ ਕਰਨਾ ਚਾਹੁੰਦਾ ਤੂੰ?
ਮੈਂ ਇੱਕ ਵੱਡਾ ਖਿਡਾਰੀ ਬਣ ਕੇ Punjab ਤੇ INDIA ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਅਤੇ ਮਾਪਿਆਂ ਦਾ।
Punjab ਤੇ INDIA ਦਾ ਨਾਮ ਰੋਸ਼ਨ ਕਰਨਾ ਚਾਹੁੰਦਾ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਨਾ ਕਿ ਇਹ ਲੜਕਾ ਚਾਹੇ ਬਿਹਾਰ ਦੇ ਪਿਤਾ ਜੀ ਹੈ, ਲੇਕਿਨ ਇਹ ਗੱਲ ਅੱਜ ਵੀ ਕਰ ਰਿਹਾ ਸਿਰਫ Punjab ਦੀ, ਕਿਉਂਕਿ Punjab ਦਾ ਬਰਥ ਹੈ, Punjab ਦਾ ਰਹਿਣ ਵਾਲਾ ਹੈ। ਤੇ ਤੁਸੀਂ ਹਾਈਟ ਮੈਂ ਤੁਹਾਨੂੰ ਦਿਖਾ ਰਿਹਾ, ਸਿਰਫ 14 ਸਾਲ ਉਮਰ, 7 ਫੁੱਟ ਹਾਈਟ। ਇਸੇ ਤਰ੍ਹਾਂ ਦੇ ਜਿਹੜੇ ਸਾਡੇ ਦਲੀਪ ਸਿੰਘ ਹੈ, ਗ੍ਰੇਟ ਖਲੀ, ਹਿਮਾਚਲ ਦੇ ਸੀ, ਹਿਮਾਚਲ ਦੇ ਆ ਕੇ ਇੱਥੇ ਰਹੇ ਤੇ ਸਾਡੇ Punjab ਪੁਲਿਸ ਦੇ ਡੀਜੀਪੀ ਮਹਾਲ ਸਿੰਘ ਭੁੱਲਰ ਜੀ ਦੇ ਨਿਗਾਹ ਦੇ ਵਿੱਚ ਆਏ ਤੇ ਉਹਨਾਂ ਨੇ ਉਹਨਾਂ ਨੂੰ Punjab ਪੁਲਿਸ ਲਿਆਂਦਾ। ਉਸ ਤੋਂ ਬਾਅਦ ਉਹ ਪੂਰੀ ਦੁਨੀਆ ਵਿੱਚ ਛਾ ਗਏ। ਅਸੀਂ ਚਾਹੁੰਦੇ ਕਿ ਇਹ Punjab ਦਾ ਪੁੱਤ ਜਿਹੜਾ 7 ਫੁੱਟ ਦਾ ਗੱਭਰੂ ਜਵਾਨ ਹੈ, ਇਹ ਚਾਹੁੰਦਾ ਹੈ ਕਿ ਵਧੀਆ ਭਵਿੱਖ ਬਣੇ, ਫੁੱਟਬਾਲ ਦੇ ਵਿੱਚ ਬਣੇ, Punjab ਦਾ ਨਾਮ ਰੋਸ਼ਨ ਹੋਏ, ਦੇਸ਼ ਦਾ ਨਾਮ ਹੋਏ। ਇਸ ਲਈ ਜ਼ਰੂਰਤ ਹੈ ਇਸ ਨੂੰ ਕਿਸੇ ਐਸੇ ਵਿਅਕਤੀ ਦੀ ਜੋ ਕਿ ਇਸ ਦੀ ਜਿਹੜੀ ਕਲਾ ਹੈ ਉਸ ਨੂੰ ਪਰਖੇ ਤੇ ਉਸ ਨੂੰ ਇਹ ਮੁਕਾਮ ਤੇ ਪਹੁੰਚਾਏ ਜਿੱਥੇ Punjab ਦਾ ਨਾਮ ਤੇ ਦੇਸ਼ ਦਾ ਨਾਮ ਰੋਸ਼ਨ। ਕੈਮਰਾਮੈਨ ਲਿਖਿਨ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।